15 ਤਰੀਕ, ਜਿਹੜਾ 15 ਅਗਸਤ ਹੈ, ਕਿਉਂਕਿ ਪੂਰੇ Bharat ਦੇ ਵਿੱਚ Bharat ਆਪਣੇ ਜਿਹੜਾ ਪਾਰਟੀਸ਼ਨ ਹੋਈ ਸੀਗੀ 1947 ਦੇ ਵਿੱਚ, ਉਸ ਦਿਨ ਨੂੰ ਆਜ਼ਾਦੀ ਦੇ ਤੌਰ ਤੇ ਪੂਰੇ Bharat ਦੇ ਵਿੱਚ ਮਨਾਇਆ ਜਾਂਦਾ ਹੈ। ਲੇਕਿਨ punjab ਲਈ ਇਹ ਕਾਲਾ ਦਿਨ ਹੈ। Punjab ਦੀ ਵੰਡ ਹੋਈ ਸੀ ਤੇ ਲੱਖਾਂ ਲੋਕ ਦੋਹਾਂ ਪਾਸੇ ਇਸ ਦੀ ਭੇਂਟ ਚੜ੍ਹੇ ਸੀਗੇ। ਸੋ ਸਾਡੇ ਲਈ ਔਰ ਉਸ ਤੋਂ ਬਾਅਦ ਜੋ ਸਾਡੇ ਨਾਲ ਘਟਨਾਵਾਂ, ਜੋ ਬੀਤਿਆ, ਜੋ ਜ਼ੁਲਮ ਹੋਏ, ਜੋ ਸਾਨੂੰ ਜਲਾਲਤ ਸਹਿਣੀ ਪਈ, ਜਿਸ ਤਰੀਕੇ ਦੇ ਨਾਲ ਬੇਇਨਸਾਫੀਆਂ ਹੋਈਆਂ, ਇਨਜਸਟਿਸਿਸ ਹੋਏ, ਡਿਸਕ੍ਰਿਮੀਨੇਸ਼ਨ ਹੋਏ, ਸਾਡੇ ਲਈ ਇਹ 7 ਦਹਾਕਾ ਜਿਹੜਾ ਹੈ ਉਹ ਜਲਾਲਤ ਦਾ, ਜ਼ੁਲਮ ਦਾ ਔਰ ਗੁਲਾਮੀ ਦਾ ਰਿਹਾ ਹੈ। ਇਸ ਕਰਕੇ ਅਸੀਂ 15 ਅਗਸਤ ਕਦੇ ਵੀ ਨਹੀਂ ਮਨਾਇਆ। ਇਹ 15 ਅਗਸਤ ਸਾਡੀ ਹੈ ਵੀ ਨਹੀਂ ਹੈ ਔਰ ਅਸੀਂ ਇਸ ਦਿਨ ਆਪਣਾ ਜਿਹੜਾ ਪ੍ਰੋਟੈਸਟ ਹੈ ਉਹ ਹਮੇਸ਼ਾ ਉਹਦਾ ਇਜ਼ਹਾਰ ਕਰਦੇ ਹਾਂ ਔਰ ਪ੍ਰੋਟੈਸਟ ਰਾਹੀਂ ਅਸੀਂ ਆਪਣਾ ਮੈਸੇਜ ਵੀ ਦੇਣ ਦੀ ਕੋਸ਼ਿਸ਼ ਕਰਦੇ ਹਾਂ ਕਿ punjab ਹਿੰਦੁਸਤਾਨ ਦਾ ਹਿੱਸਾ ਨਹੀਂ ਹੈ। Punjab ਅਲੱਗ ਇੱਕ ਆਜ਼ਾਦ ਸੁਤੰਤਰ ਮੁਲਕ ਹੋਂਦ ਵਿੱਚ ਆਉਣ ਲਈ ਸੰਘਰਸ਼ੀਲ ਹੈ। ਪੰਜਾਬੀ ਇਸ ਦੇ ਲਈ ਪਿਛਲੇ 5 ਦਹਾਕਿਆਂ ਤੋਂ ਲੜ ਰਹੇ ਨੇ। ਅਸੀਂ ਸੋਵਰਨ punjab, ਇੰਡੀਪੈਂਡੈਂਟ punjab, ਜਿਹਨੂੰ ਅਸੀਂ ਖਾਲਿਸਤਾਨ ਕਹਿੰਦੇ ਹਾਂ, ਉਸ ਦੀ ਲੜਾਈ ਪਿਛਲੇ 5 ਦਹਾਕਿਆਂ ਤੋਂ ਲੜ ਰਹੇ ਹਾਂ। ਸੋ ਸਾਡੇ ਲਈ ਇਹ ਕੋਈ ਖੁਸ਼ੀ ਦਾ, ਕੋਈ ਆਜ਼ਾਦੀ ਦਾ ਦਿਨ ਨਹੀਂ ਹੈ। 15 ਅਗਸਤ ਨੂੰ ਅਸੀਂ ਬਾਈਕਾਟ ਦਾ ਸੱਦਾ ਦਿੰਦੇ ਹਾਂ। ਲੋਕਾਂ ਨੂੰ ਕਹਿੰਦੇ ਹਾਂ ਕਿ ਐਜ਼ ਏ black day ਦੇ ਤੌਰ ਤੇ ਮਨਾਇਆ ਜਾਵੇ। 14 ਤਰੀਕ ਪੂਰਬ ਸੰਧਿਆ ਮੌਕੇ shiromani akali dal amritsar ਤੇ dal khalsa ਵੱਲੋਂ ਪ੍ਰੋਟੈਸਟ ਮਾਰਚਿਸ ਹੋਣਗੇ। ਦੁਆਬੇ ਦੇ ਵਿੱਚ ਜਲੰਧਰ, ਜਿਹੜਾ ਮਾਲਵੇ ਦਾ ਮਾਰਚ ਹੈ ਉਹ ਪਟਿਆਲੇ ਹੋਏਗਾ ਔਰ ਮਾਝੇ ਦਾ ਫਿਰੋਜ਼ਪੁਰ ਦੇ ਵਿੱਚ ਹੋਏਗਾ। ਪਿੱਛੇ ਬੋਰਡ ਦੇ ਉੱਤੇ ਅਸੀਂ ਉਹ ਰੀਜ਼ਨਸ ਜਿਹੜੇ ਵਿਰੋਧ ਦੇ ਕਾਰਨ ਨੇ ਉਹ ਅਸੀਂ ਲਿਸਟ ਕੀਤੇ ਨੇ। ਮਾਨ ਸਾਹਿਬ ਨੇ ਉਹ ਬਰੀਫ ਕੀਤੇ ਨੇ ਤੁਹਾਨੂੰ। Police torture, custodial death, custodial fake encounters, Punjab ਨੂੰ ਹਿੰਦੁਸਤਾਨ ਤੇ Bharat ਦੀ ਜੰਗ ਦੇ ਜਿਹੜਾ ਉਹਦਾ ਅਖਾੜਾ ਬਣਾਉਣਾ, ਬੰਦੀ ਸਿੰਘਾਂ ਦੀ ਰਿਹਾਈ ਨਾ ਕਰਨੀ, ਲੈਂਡ ਪੂਲਿੰਗ, ਬਹੁਤ ਸਾਰੇ ਐਸੇ ਸਾਡੇ ਸਾਹਮਣੇ ਮਸਲੇ ਨੇ ਜਿਨ੍ਹਾਂ ਦਾ ਅਸੀਂ ਇਸ ਵਾਰ ਪ੍ਰੋਟੈਸਟ ਕਰਨ ਜਾ ਰਹੇ ਹਾਂ। ਇਸ ਸਾਲ ਅਸੀਂ ਪ੍ਰੋਟੈਸਟ ਕਰਨ ਜਾ ਰਹੇ ਹਾਂ। ਇੱਕ ਘਟਨਾ ਕੱਲ੍ਹ ਹੋਰ ਵਾਪਰੀ ਹੈ ਕਿ ਜੰਮੂ ਕਸ਼ਮੀਰ ਦੇ ਵਿੱਚ ਉੱਥੋਂ ਦੀ ਸਰਕਾਰ ਨੇ 25 ਕਿਤਾਬਾਂ ਦੇ ਉੱਤੇ ਬੈਨ ਲਾਇਆ, ਜਿਹੜੀਆਂ ਕਿ ਆਥਰਸ, ਇੰਟੈਲੈਕਚੁਅਲਸ ਤੇ ਹਿਸਟੋਰੀਅਨਸ ਦੀਆਂ ਲਿਖੀਆਂ ਹੋਈਆਂ, ਜਿਨ੍ਹਾਂ ਵਿੱਚ ਮੈਡਮ ਅਰੁੰਧਤੀ ਰੋਏ ਦੀ ਵੀ ਕਿਤਾਬ ਹੈ। ਦੇਖੋ, ਹਿੰਦੁਸਤਾਨ ਆਪਣੇ ਆਪ ਨੂੰ ਕਿਸ ਤਰੀਕੇ ਦਾ ਜਮਹੂਰੀਅਤ ਹੋਣ ਦਾ ਦਾਅਵਾ ਕਰਦਾ ਹੈ, ਜਿਹਦੀ ਐਸਟੈਬਲਿਸ਼ਮੈਂਟ ਵਰਡਸ ਤੇ ਬੁੱਕਸ ਤੋਂ ਵੀ ਸਕੇਅਰਡ ਹੈ, ਡਰਦੀ ਹੈ। ਮਤਲਬ ਇਹ ਕਿਤਾਬਾਂ ਤੋਂ ਵੀ ਡਰਦੇ ਨੇ, ਸ਼ਬਦਾਂ ਤੋਂ ਵੀ ਡਰਦੇ ਨੇ। ਔਰ ਇਹ ਜਿਹੜਾ ਜੰਮੂ ਕਸ਼ਮੀਰ ਗਵਰਨਮੈਂਟ ਦਾ ਇਹ ਆਰਡਰ ਹੈ, ਇਹ ਫੈਸਿਸਟ ਇਨ ਨੇਚਰ ਹੈ, ਫਾਸੀਵਾਦੀ ਹੈ ਆਰਡਰ, ਔਰ ਅਸੀਂ ਇਹਨੂੰ ਕੰਡੈਮ ਕਰਦੇ ਹਾਂ। ਔਰ ਇਹ ਕਿਤਾਬਾਂ ਪਿਛਲੇ ਕਈ ਸਾਲਾਂ ਤੋਂ ਮਾਰਕੀਟ ਦੇ ਵਿੱਚ ਨੇ। ਅਸੀਂ ਸਾਰਿਆਂ ਨੇ ਉਹਨਾਂ ਵਿੱਚੋਂ ਬਹੁਤ ਸਾਰੀਆਂ ਪੜ੍ਹੀਆਂ ਵੀ ਨੇ, ਬਟ ਇਹਨਾਂ ਨੂੰ ਹੁਣ ਦੇਖੋ ਇੰਨੀ ਦੇਰ ਬਾਅਦ ਜਾਗ ਆਈ ਹੈ ਔਰ ਇਹ ਉਹਨਾਂ ਕਿਤਾਬਾਂ ਤੋਂ ਵੀ ਡਰ ਗਏ ਨੇ। ਸੈਕਿੰਡ ਗੱਲ ਹੈਗੀ ਹੈ ਕਿ ਪਿੱਛੇ 2 ਦਿਨ ਪਹਿਲਾਂ ਅਕਾਲ ਤਖਤ ਦੇ ਜਥੇਦਾਰ ਨੇ ਇੱਕ, ਜਿਹੜੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਥਾਪੇ ਗਏ ਨੇ ਜਥੇਦਾਰ ਕੁਲਦੀਪ ਸਿੰਘ, ਉਹਨਾਂ ਨੇ ਇੱਕ ਕੋਈ ਅਕਾਲੀ ਦਲ ਦੀ ਜਿਹੜੀ ਟਸਲ ਚੱਲ ਰਹੀ, ਇੰਟਰਨਲ ਪਾਵਰ ਸਟਰਗਲ ਚੱਲ ਰਹੀ ਹੈ, ਉਹਦੇ ਤੇ ਇੱਕ ਕਮੈਂਟ ਕੀਤਾ ਸੀਗਾ ਕਿ ਕੋਈ ਸਿੱਖ ਜਥੇਬੰਦੀ ਆਪਣੇ ਆਪ ਨੂੰ ਅਕਾਲ ਤਖਤ ਸਾਹਿਬ ਦੀ ਸਰਪ੍ਰਸਤੀ ਲਈ ਦਾਅਵਾ ਨਾ ਕਰੇ, ਵੀ ਕੋਈ ਇਹ ਨਾ ਕਵੇ ਕਿ ਮੈਨੂੰ ਸਰਪ੍ਰਸਤੀ ਹਾਸਲ ਹੈ ਅਕਾਲ ਤਖਤ ਸਾਹਿਬ ਦੀ। ਇਨ ਪ੍ਰਿੰਸੀਪਲ, ਕਿਉਂਕਿ ਅਕਾਲ ਤਖਤ ਸਾਹਿਬ ਮੀਰੀ ਪੀਰੀ ਦੇ ਸਿਧਾਂਤ ਦੀ ਰਿਪਰੈਜ਼ੈਂਟੇਸ਼ਨ ਕਰਦਾ ਹੈ, ਇਸ ਕਰਕੇ ਹਰ ਉਹ ਪੰਥਕ ਜਥੇਬੰਦੀ ਜਿਹੜੀ ਪੰਥ ਨੂੰ ਸਮਰਪਿਤ ਹੈ, ਪੰਥਕ ਸਰੋਕਾਰਾਂ ਲਈ ਲੜ ਰਹੀ ਹੈ, ਪੰਥਕ ਸਰੋਕਾਰਾਂ ਲਈ ਹੀ ਉਹ ਆਪਣਾ ਸਭ ਕੁਝ, ਆਪਣੀਆਂ ਹਰ ਸਰਗਰਮੀਆਂ ਕਰ ਰਹੀ ਹੈ, ਉਸ ਨੂੰ ਆਟੋਮੈਟਿਕਲੀ ਕੁਦਰਤੀ ਅਕਾਲ ਤਖਤ ਸਾਹਿਬ ਦੀ ਸਰਪ੍ਰਸਤੀ ਹਾਸਲ ਹੋ ਜਾਂਦੀ ਹੈ। ਸਵਾਲ ਇੱਥੇ ਇਹ ਉੱਠਦਾ ਹੈ ਕਿ ਅਕਾਲ ਤਖਤ ਸਾਹਿਬ ਦੀ ਸਰਪ੍ਰਸਤੀ ਹਰ ਪੰਥਕ ਜਥੇਬੰਦੀ ਨੂੰ ਹੈ, ਹੁਣ ਜਥੇਦਾਰ ਦੀ ਸਰਪ੍ਰਸਤੀ ਕਿਸ ਇਸ ਜਥੇਬੰਦੀ ਨੂੰ ਹੈ, ਇਹ ਜਥੇਦਾਰ ਦੱਸ ਸਕਦੇ ਨੇ। ਉਹਨਾਂ ਦੀ ਆਪਣੀ ਸਰਪ੍ਰਸਤੀ ਕਿਹਨੂੰ ਹੈ, ਇਹ ਉਹ ਜ਼ਰੂਰ ਡਿਫਾਈਨ ਕਰ ਸਕਦੇ ਨੇ, ਪਰ ਅਕਾਲ ਤਖਤ ਦੀ ਸਰਪ੍ਰਸਤੀ ਹਰ ਪੰਥਕ ਜਥੇਬੰਦੀ ਨੂੰ ਆਲਰੇਡੀ ਹੀ ਹੈ, ਆਟੋਮੈਟਿਕਲੀ ਹੈ, ਕਿਉਂਕਿ ਉੱਥੇ ਸਿਧਾਂਤ ਹੀ ਮੀਰੀ ਪੀਰੀ ਦਾ ਹੈ। ਕੱਲ ਇੰਡੀਅਨ ਮੀਡੀਆ ਦੇ ਵਿੱਚ ਇੱਕ ਗੱਲ ਦਾ ਬੜੀ ਹਾਈਪ ਕ੍ਰੀਏਟ ਕੀਤੀ ਗਈ, ਸਾਰੀ ਜਿਹੜੀ ਸਿਚੁਏਸ਼ਨ ਸੀ ਉਹਨੂੰ ਟਵਿਸਟ ਕੀਤਾ ਗਿਆ। ਜਿਹੜੀ ਇੱਕ ਘਟਨਾ ਕੈਨੇਡਾ ਦੇ ਵਿੱਚ ਵਾਪਰੀ, ਗੁਰਦੁਆਰੇ ਦੇ ਨਾਲ ਜਿਹੜਾ ਇੱਕ ਕਮਿਊਨਿਟੀ ਸੈਂਟਰ ਸੀ, ਉਹਦੇ ਉੱਤੇ ਇੱਕ ਸਾਈਨ ਬੋਰਡ ਡਿਸਪਲੇ ਕੀਤਾ ਗਿਆ ਜਿਹਦੇ ਉੱਤੇ ਰਿਪਬਲਿਕ ਆਫ ਖਾਲਿਸਤਾਨ ਲਿਖਿਆ ਸੀ। ਪੂਰੇ ਮੀਡੀਆ ਨੇ ਉਸ ਗੱਲ ਨੂੰ ਇਸ ਤਰੀਕੇ ਦੇ ਨਾਲ ਪੇਸ਼ ਕੀਤਾ ਔਰ ਇੰਡੀਅਨ ਲੀਡਰਸ਼ਿਪ ਕੋਲ ਇਸ ਤਰ੍ਹਾਂ ਦੇ ਬਿਆਨ ਲਏ ਤੇ ਦਵਾਏ ਗਏ ਜਿਸ ਤਰ੍ਹਾਂ ਕਿ ਕੈਨੇਡਾ ਦੇ ਵਿੱਚ ਐਮਬੈਸੀ ਆਫ ਖਾਲਿਸਤਾਨ ਐਸਟੈਬਲਿਸ਼ ਹੋ ਗਈ ਹੈ, ਔਰ ਇਹ ਕੈਨੇਡਾ ਨੂੰ ਪ੍ਰਵੋਕ ਕਰਨ ਲਈ ਕੀਤਾ ਗਿਆ, ਕੈਨੇਡਾ ਸਰਕਾਰ ਨੂੰ ਸਿੱਖ ਜਿਹੜੇ ਉੱਥੇ ਐਕਟਿਵਿਸਟ ਨੇ ਉਹਨਾਂ ਦੇ ਖਿਲਾਫ ਕਰਨ ਲਈ ਕੀਤਾ ਗਿਆ। ਹਾਲਾਂਕਿ ਉਹ ਜਿਹੜਾ ਐਕਟ ਹੋਇਆ, that comes under the freedom of expression, ਜਿਹੜਾ ਇੱਕ ਉੱਥੋਂ ਦੇ ਕੈਨੇਡੀਅਨ ਸਿੱਖਸ ਨੇ, ਉਹਨਾਂ ਨੇ ਆਪਣੀ ਜਿਹੜੀ ਪੋਲੀਟੀਕਲ ਥਾਟ ਸੀ, ਆਈਡੀਓਲੋਜੀ ਸੀ, ਉਹਨੂੰ ਐਕਸਪ੍ਰੈਸ ਕੀਤਾ ਇੱਕ ਸਾਈਨ ਬੋਰਡ ਲਗਾ ਕੇ, ਬਟ ਸਾਰੀ ਗੱਲ ਨੂੰ ਟਵਿਸਟ ਕਰਕੇ ਇਸ ਤਰੀਕੇ ਦੇ ਨਾਲ ਹਾਈਪ ਕ੍ਰੀਏਟ ਕੀਤੀ ਗਈ ਹੈ ਕਿ ਕਿਸੇ ਤਰੀਕੇ ਦੇ ਨਾਲ ਕੈਨੇਡਾ ਦੇ ਵਿੱਚ ਸਿੱਖਾਂ ਲਈ ਪ੍ਰੋਬਲਮ ਕ੍ਰੀਏਟ ਕੀਤੀ ਜਾਵੇ, ਟਰਬਲ ਕ੍ਰੀਏਟ ਕੀਤੀ ਜਾਵੇ। ਪਹਿਲਾਂ ਵੀ, ਹੁਣ ਵੀ ਇੰਡੀਅਨ ਮੀਡੀਆ, ਇੱਕ ਸਿਲੈਕਟ ਮੀਡੀਆ ਮਿਸਚਿਫ ਪਲੇ ਕਰਦਾ ਹੈ ਹਰ ਉਸ ਇਸ਼ੂ ਤੇ ਜਿਹੜਾ ਇਸ਼ੂ ਇੱਕ ਸਧਾਰਨ ਸਿੱਖਾਂ ਦੇ ਨਾਲ ਰਿਲੇਟ ਕਰਦਾ ਹੈ ਔਰ ਜਿਹਦੇ ਵਿੱਚ ਸਿੱਖ ਆਪਣੀ ਆਪਣੀ ਜਿਹੜੀ ਇੱਛਾਵਾਂ ਨੇ, ਆਪਣੇ ਜਿਹੜੀਆਂ ਭਾਵਨਾਵਾਂ ਨੇ, ਉਸ ਦੀ ਡੈਮੋਕ੍ਰੈਟਿਕ ਤਰੀਕੇ ਦੇ ਨਾਲ ਪ੍ਰਗਟਾਵਾ ਕਰਦੇ ਨੇ। ਇਸ ਤੋਂ ਇਲਾਵਾ ਪੁਲਿਸ ਐਨਕਾਊਂਟਰਸ ਦੀ ਗੱਲ ਹੋਈ ਹੈ, ਕਸਟੋਡੀਅਲ ਡੈਥ ਦੀ ਗੱਲ ਹੋਈ ਹੈ, ਇਹ ਦੁਬਾਰਾ ਉਸੇ ਤਰ੍ਹਾਂ ਸ਼ੁਰੂ ਹੋ ਗਏ ਨੇ ਔਰ ਬੜੇ ਬ੍ਰੇਜ਼ਨ ਤਰੀਕੇ ਦੇ ਨਾਲ ਇਹ ਸਾਰਾ ਕੁਝ ਅੰਜਾਮ ਦਿੱਤਾ ਜਾ ਰਿਹਾ ਹੈ।
ਔਰ ਕੋਈ ਇਹਨਾਂ ਤੇ ਚੈੱਕ ਨਹੀਂ ਹੈ। ਅਸੀਂ ਇਹ ਸਾਰੇ ਇਸ਼ੂਜ਼ ਨੂੰ ਲੈ ਕੇ 14 ਨੂੰ ਪ੍ਰੋਟੈਸਟ ਕਰਨ ਜਾ ਰਹੇ ਹਾਂ, ਪਰ ਪ੍ਰੋਟੈਸਟ ਸਾਰਾ ਸਾਡਾ 15 ਦੇ ਖਿਲਾਫ ਹੈ। ਕਰ ਅਸੀਂ ਜ਼ਰੂਰ 14 ਨੂੰ ਰਹੇ ਹਾਂ ਪੂਰਵ ਸੰਧਿਆ ਮੌਕੇ, ਪਰ ਪ੍ਰੋਟੈਸਟ ਸਾਡਾ 15 ਦੇ ਖਿਲਾਫ ਹੈ।